ਮਿੱਤਰੋ, ਤੁਸੀਂ ਪਿਛਲੀ ਵੀਡੀਓ 'ਚ Anmol magic ਨੂੰ ਬਹੁਤ ਸਾਰਾ ਪਿਆਰ ਦਿੱਤਾ ਸੀਗਾ। ਅੱਜ ਫੇਰ ਇੱਕ ਵਾਰੀ ਆਪਾਂ Anmol magic ਦੇ ਨਾਲ ਹੈਗੇ ਆ। ਇਸ ਵਾਰ ਭਾਜੀ ਮੇਰੇ ਨਾਲ ਮੈਜਿਕ ਕਰਨਗੇ ਤੇ ਮੇਰੀ ਵਾਈਫ ਹੋਣਗੇ, ਉਹਨਾਂ ਦੇ ਨਾਲ ਹੋਊਗਾ, ਤੇ ਬਾਕੀ ਆਪਣੇ ਹਸਲਰ ਡੀ ਹਸਲਰ ਭਾਜੀ ਆ ਜਾ, ਤੂੰ ਵੀ ਆ ਜਾ ਮਾਮਾ, ਨੇੜੇ ਆ ਜਾ। ਤੇ ਭਾਜੀ ਹੈਗੇ ਨੇ ਵਿਕਟਮ ਸੈਮ ਭਾਜੀ ਨੂੰ ਵਿੱਚ ਲੈ ਆਉਣਾ। ਓਕੇ, ਤੇ ਹੋਰ ਵੀ ਹੈਗੇ ਨੇ, ਤੇ ਜਿਹੜੇ ਹੈਗੇ ਨੇ ਪਿੱਛੇ ਇਸ ਕੈਮਰੇ ਦੇ ਉਹਨਾਂ ਨੂੰ ਵੀ ਦਿਖਾਵਾਂਗੇ। ਬਹੁਤ ਫੇਮਸ ਪਰਸਨੈਲਿਟੀ ਨੇ, ਬਹੁਤ ਜ਼ਿਆਦਾ, ਪਤਾ ਨਹੀਂ ਕਿੰਨੇ ਕਿੰਨੇ, ਆਪ ਹੀ ਦੇਖ ਲਿਓ। ਓਕੇ, ਸੋ ਸਾਡਾ ਜਿਹੜਾ ਸਟਾਰਟ ਹੋ ਰਿਹਾ ਜੀ, ਪਹਿਲਾ ਮੈਜਿਕ ਸਾਡੇ ਨਾਲ ਡੀਐਸਐਲਆਰ ਭਾਜੀ ਤੇ ਮੇਰੇ ਨਾਲ ਹੋਊਗਾ। ਬਾਕੀ ਅਨਮੋਲ ਭਾਜੀ, ਤੁਹਾਡੀ ਪਿਛਲੀ ਵੀਡੀਓ ਤੇ ਤੁਸੀਂ ਬਹੁਤ ਸਾਰੇ ਕਮੈਂਟ ਕੀਤੇ ਸੀਗੇ ਕਿ ਜਿਹੜਾ ਤਾਸ਼ ਦਾ ਤਾਂ ਭਾਜੀ ਦੀ ਹੱਥ ਦੀ ਸਫਾਈ ਹੈਗੀ ਆ, ਪਰ ਜਿਹੜਾ ਤੁਸੀਂ ਦੂਜਾ ਕਰਦੇ ਹੋ ਮਾਈਂਡ ਵਾਲਾ, ਉਹ ਉਹਦਾ ਨਹੀਂ ਹਜੇ ਤੱਕ ਭੇਤ ਆਇਆ ਵੀ ਉਹ ਕਿਵੇਂ ਕਰਦੇ ਆ।
ਹਾਂਜੀ। ਨਹੀਂ ਨਹੀਂ, ਹੱਥ ਦੀ ਸਫਾਈ ਤਾਂ ਹੈਗੀ, ਪਰ ਭਾਈ ਹੱਥ ਦੀ ਸਫਾਈ ਓਕੇ, ਆਪਾਂ ਆਪਾਂ ਥੋੜਾ ਡਿਫਰੈਂਟਲੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਪਾਂ ਤੁਹਾਨੂੰ ਹੱਥ ਦੀ ਸਫਾਈ ਵੀ ਥੋੜੀ ਅੱਡ ਲੈਵਲ ਦੀ ਦਿਖਾਉਣੀ ਠੀਕ ਹੈ ਐਤਕੀ।
ਓਕੇ ਚਲੋ।
It's it's very very simple. ਆਪਣੇ ਕੋਲ ਜਿਹੜੇ ਵੀ ਕੁਝ ਕਾਰਡ ਨੇ, ਸਾਰੇ ਸਾਰੇ ਟੋਟਲੀ ਅੱਡ ਅੱਡ ਨੇ।
ਓਕੇ
ਹੋ ਸਕਦਾ ਕਿਸੇ ਪੱਤੇ ਤੇ ਕੁਝ ਨਾ ਕੁਝ ਲਿਖਿਆ ਹੋਵੇ, because ਆਪਾਂ ਸਟੇਜ ਤੇ ਕੋਈ ਇੱਕ ਟ੍ਰਿਕ ਕੀਤੀ ਸੀਗੀ ਇਹਦੇ ਰਿਲੇਟਡ, ਪਰ ਆਪਾਂ ਕੁਝ ਡਿਫਰੈਂਟ ਕਰਾਂਗੇ। ਸਾਰੇ ਦੇ ਸਾਰੇ ਕਾਰਡ ਜਿਹੜੇ ਟੋਟਲੀ ਅੱਡ ਅੱਡ ਕਾਰਡ ਨੇ ਭਾਜੀ।
ਹਾਂਜੀ, ਅਲੱਗ ਅਲੱਗ ਨੇ।
ਮੈਂ ਚਾਹੁੰਦਾ ਕੋਈ ਮਰਜ਼ੀ ਇੱਕ ਕਾਰਡ ਨੂੰ ਤੁਸੀਂ ਟੱਚ ਕਰ ਦਿਓ, ਜਸਟ ਟੱਚ ਵਨ ਹੈਗਾ।
ਓਕੇ, ਇਹ ਰੁਕੋ ਇੱਥੇ।
ਮੈਨੂੰ ਦਿਖਾਓ ਇੱਕ ਵਾਰੀ, ਤੁਸੀਂ ਉਹਨਾਂ ਨੂੰ ਦਿਖਾ ਸਕਦੇ ਹੋ, ਖੁਦ ਦੇਖ ਸਕਦੇ ਹੋ।
ਕੈਮਰੇ ਨੂੰ ਦਿਖਾ ਸਕਦਾ?
ਹਾਂਜੀ, ਕੈਮਰਾ ਨੂੰ ਦਿਖਾਵਾਂਗੇ ਆਪਾਂ।
ਕੈਮਰੇ ਨੂੰ ਦਿਖਾ ਦੇ।
ਹਾਂਜੀ, ਉਧਰ ਦੇਖੋ ਜੀ, ਸੀਤ ਦੇਖਿਓ।
ਹਾਂ ਹਾਂ ਕੈਮਰਾ ਦਿਖਾ ਦਿਓ,
ਗੁੱਡ। ਓਕੇ, ਅੱਖਾਂ ਬੰਦ। ਓਕੇ, ਦੇਖ ਲਿਆ ਭਾਜੀ ਤੁਸੀਂ?
ਓਕੇ ਕਾ
ਓਕੇ, ਹਾਂਜੀ, ਦੇਖ ਲਿਆ।
ਓਕੇ, ਕਾਰਡ ਨੂੰ ਕਿਤੇ ਮਰਜ਼ੀ ਵਿੱਚ ਰੱਖ ਦਿਓ, ਜਿੱਥੇ ਵੀ ਤੁਹਾਡਾ ਦਿਲ ਕਰੇ, ਡਸਨਟ ਮੈਟਰ। ਆਪਾਂ ਕਾਰਡ ਨੂੰ ਐਕਚੁਅਲੀ ਉਹ ਵੀ ਨਹੀਂ ਕਰਨ ਲੱਗੇ। ਆਪਾਂ ਉਹਨਾਂ ਦੇ ਜਿਹੜਾ ਕਾਰਡ ਹੈਗਾ, ਇਹਨੂੰ ਕਿਤੇ ਮਰਜ਼ੀ ਜਸਟ ਲਾਈਕ ਦਿਸ ਵਿੱਚ ਰੱਖ ਕੇ and we'll just mix it up ਜੀ, just like just like this, ਠੀਕ ਹੈ?
ਓਕੇ,
Here you go. ਤੁਸੀਂ ਮਿਕਸ ਕਰਨਾ ਚਾਹੁੰਦੇ ਹੋ ਤਾਂ ਕਿ ਆਡੀਅੰਸ ਨੂੰ ਇੱਕ ਵਾਰੀ ਇਦਾਂ ਦੇਖ ਵੀ ਕਿਤੇ
ਹਾਂ ਮੈਂ ਕਰਦਾ ਜਰਾ, ਕਿਉਂਕਿ ਮੈਨੂੰ ਪਤਾ ਹੈ, ਤਾਸ਼ ਤਾਂ ਪੂਰਾ
ਡਨ। ਤੇ ਹੁਣ ਮੈਂ ਕੀ ਕਰਦਾ, ਮੈਂ ਆਪਦੇ ਫੋਨ ਦੇ ਵਿੱਚ ਖੋਲਦਾ ਜੀ ਆਪਦਾ, ਜਿਹਦੇ ਤੇ ਆਪਾਂ ਅਲਾਰਮ ਵਗੈਰਾ ਲਾਉਂਦੇ ਨੇ, ਉਹ ਐਪ ਹੁੰਦੀ, ਪਰ ਉਹਦੇ ਵਿੱਚ ਇੱਕ ਸਟਾਪ, ਹਾਂਜੀ, ਸਟਾਪ ਵਾਚ ਨਾਮ ਦੀ ਵੀ ਐਪ ਹੁੰਦੀ ਹੈ ਉਹਦੇ ਵਿੱਚ, ਠੀਕ ਹੈ।
ਕਲਾਕ ਸਟਾਪ ਵਾਚ ਹੁੰਦੀ ਹੈ, ਹਾਂਜੀ। ਗੁਰਬਾਜ,
ਤਾਂ ਆਪਾਂ ਕਲੌਕ ਨੂੰ ਖੋਲਦੇ ਹਾਂ, ਇਹਦੇ ਵਿੱਚ ਸਟਾਪ ਵਾਚ ਨਾਮ ਦੀ ਜਿਹੜੀ ਐਪ ਹੁੰਦੀ ਹੈ, ਤੁਸੀਂ ਇਹਨੂੰ ਫੜ ਸਕਦੇ ਹੋ, ਠੀਕ ਹੈ?
ਹਾਂਜੀ, ਫੜ ਲਿਆ ਜੀ।
Just hold it just like this. ਹੁਣ ਜੇ ਆਪਾਂ ਇਹਨੂੰ ਮੈਂ ਸਟਾਰਟ ਕਰ ਦਿੰਦਾ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਸਟਾਪ ਕਰ ਦਿੰਦੇ ਹਾਂ, ਫੋਰ ਐਗਜ਼ਾਮਪਲ ਕਿਤੇ ਮਰਜ਼ੀ, ਕਿਤੇ ਵੀ ਰੈਂਡਮ ਇੱਕ ਥਾਂ ਤੇ ਸਟਾਪ ਕਰਕੇ ਦੇਖੋ, ਜਿਵੇਂ 4 ਨੰਬਰ ਤੇ ਰਾਈਟ now stop ਹੋਇਆ, ਰਾਈਟ?
ਹਾਂਜੀ ਹਾਂਜੀ,
ਆਪਣੇ ਵਾਸਤੇ ਮੈਟਰ ਕਰਦਾ ਇਕੱਲਾ ਜਿਹੜਾ ਲਾਸਟ ਵਾਲਾ ਆਹ ਹੈਗਾ। ਆਪਾਂ ਇੱਕ ਵਾਰ ਇਹਨੂੰ ਦੁਬਾਰਾ ਤੋਂ ਸਟਾਰਟ ਕਰਦੇ ਹਾਂ।
ਹੂੰ
ਇਸ ਵਾਰੀ ਦੂਜੇ ਹੱਥ ਦੇ ਵਿੱਚ ਆਹ ਫੜ ਲਓ, ਮੈਨੂੰ ਸਟਾਰਟ ਕਰ ਦਿੰਦਾ, ਜਿੱਥੇ ਤੁਹਾਡਾ ਦਿਲ ਕਰੇ ਉਹਨੂੰ ਸਟਾਪ ਕਰ ਦਿਓ, ਜਦੋਂ ਤੁਹਾਡਾ ਦਿਲ ਕਰੇ ਉਦੋਂ ਸਟਾਪ ਕਰ ਦਿਓ।
ਓਕੇ,
ਰੁਕ ਰੁਕ।
ਹੁਣ ਦੇਖੋ, 4:12 ਤੇ ਸਟਾਪ ਹੋਇਆ, ਰਾਈਟ?
ਹਾਂਜੀ।
ਕਿਤੇ ਵੀ ਸਟਾਪ ਹੋ ਸਕਦਾ ਸੀਗਾ, 13 ਤੇ, 45 ਤੇ, 84 ਤੇ, ਐਨੀਵੇ 12 ਸਪੈਸੀਫਿਕ ਜਿਹਦੇ ਉੱਤੇ ਮੇਰਾ ਕੋਈ ਕੰਟਰੋਲ ਨਹੀਂ ਹੈਗਾ।
ਹਾਂਜੀ, ਨਹੀਂ ਜੀ।
ਤਾਸ਼ ਪਹਿਲਾਂ ਹੀ ਆਪਾਂ ਮਿਕਸ ਕੀਤੀ ਸੀ, ਤੁਸੀਂ ਮਿਕਸ ਕੀਤੀ ਸੀ।
ਹਾਂਜੀ, ਮੈਂ ਕੀਤੀ ਸੀਗੀ।
ਮਿਕਸ ਕਰਨ ਤੋਂ ਬਾਅਦ ਤੁਸੀਂ ਇੱਕ ਪੱਤਾ ਚੂਜ਼ ਕੀਤਾ ਸੀ ਜਿਹੜਾ ਮੈਨੂੰ ਪਤਾ ਨਹੀਂ ਹੈਗਾ।
ਯੈਸ, ਕੀਤਾ ਸੀਗਾ ਜੀ।
ਮੈਂ ਬਹੁਤ ਹੀ ਸਲੋਲੀ ਇਹਨੂੰ ਫੜਦਾ, ਦੋਵੇਂ ਹੱਥ ਇਦਾਂ ਜੁਆਇਨ ਕਰੋ। 12 ਵਾਸ ਦਾ ਨੰਬਰ ਹੈ ਨਾ?
ਯੈਸ।
1 2 3 4 5 6 7 8 9 10 11। ਆ 12ਵਾਂ ਪੱਤਾ ਵਜੇ ਉੱਤੋਂ ਦੀ, ਕਿਉਂਕਿ ਤੁਸੀਂ 12 ਰੈਂਡਮਲੀ ਚੂਜ਼ ਕੀਤਾ।
ਉਹ ਤੇਰੀ ਭੈਣ।
ਅਜੀਬ ਗੱਲ ਹੈ।
ਓ ਭਾਈ ਸਹੀ ਓਏ। ਹਾਂ ਬਾਬਾ ਆ ਜਾ ਇੱਥੇ ਆ ਜਾ। ਯਾਰ ਪਤਾ
ਤੁਸੀਂ ਉਹਦੇ ਉੱਤੇ ਇੱਕ ਵਾਰੀ ਸਾਈਨ ਕਰ ਸਕਦੇ ਹੋ ਉਹਦੇ ਜਿਹੜੇ ਕਿੰਗ ਆਫ ਸਪੇਡ ਹੈਗਾ ਇਹਦੇ ਉੱਤੇ ਇੱਥੇ। ਸਾਈਡ ਤੇ ਮਾੜਾ ਜਿਹਾ ਇੱਕ ਵਾਰੀ ਸਾਈਨ ਕਰ ਦਿਓ।
ਆਪਦਾ ਕਰਾਂਨਾ
ਹਾਂਜੀ ਹਾਂਜੀ ਹਾਂਜੀ। ਤੇ ਕਿ ਆਪਾਂ ਬਾਅਦ ਚੋਂ ਤੁਹਾਡੇ ਬੈਂਕ ਚੋਂ ਸਾਰਾ ਕੁਝ ਕਢਾ ਲਈਏ।
ਵਾਹਿਗੁਰੂ ਸੱਚਾ ਪਾਤਸ਼ਾਹ।
ਓਹੋ ਤੁਸੀਂ ਲਿਖੇ ਆ ਉਹਦਾ ਦੂਜਾ ਨਾਮ ਆ।
ਭਾਜੀ ਹੁਣ ਇਹੀ ਆ ਆਪਣਾ ਤਾਂ ਅਫੀਸ਼ੀਅਲੀ ਇਹ ਹੋ ਗਿਆ ਹੁਣ।
ਅੱਛਾ ਜੀ ਜੀ। ਓਕੇ ਆਪਾਂ ਕੀ ਕਰਦੇ ਹਾਂ? ਆਪਾਂ ਤੁਹਾਡੇ ਕਾਰਡ ਨੂੰ ਫੜਦੇ ਹਾਂ ਜਸਟ ਲਾਈਕ ਦਿਸ ਹੈ ਨਾ ਆਪਾਂ ਕਾਰਡ ਨੂੰ ਫੜ ਕੇ ਇਹਨੂੰ ਮਿਕਸ ਕਰ ਦਿੰਦੇ ਆ ਇਦਾਂ ਤੇ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ ਫਿਰ ਤੋਂ ਇਦਾਂ ਗੁੱਡ ਆਪਾਂ ਨੂੰ ਪਤਾ ਵੀ ਜਿਹੜਾ ਤੁਹਾਡਾ ਕਾਰਡ ਹੈਗਾ ਉੱਪ- ਆਪਾਂ ਨੂੰ ਪਤਾ ਜਿਹੜਾ ਤੁਹਾਡਾ ਕਾਰਡ ਹੈਗਾ ਇਹ ਨਹੀਂ- ਇਹ ਨਹੀਂ ਹੈਗਾ।
ਹੋਰ ਨਾ ਸੱਪ ਕੱਢਦੀ ਹੁਣ। ਜਰਾ ਮਣ ਗੁਰਬਾਜ ਦੇਖਿਓ।
ਤੁਸੀਂ ਥੋੜਾ ਕੈਮਰਾ ਨੂੰ ਇੱਧਰ ਪਾਸੇ ਨੂੰ ਕਰ ਸਕਦੇ ਹੋ ਭਾਜੀ। ਆਪਾਂ ਕਾਰਡ ਨੂੰ ਫੜਦੇ ਹਾਂ। ਜਦੋਂ ਆਪਾਂ ਤੋਂ ਇਦਾਂ ਵੇਵ ਕਰਦੇ ਹਾਂ ਚੇਂਜ ਹੋ ਜਾਂਦਾ ਐਗਜ਼ੈਕਟ ਉਹੀ ਤੁਹਾਡੇ ਕਾਰਡ ਦੇ ਵਿੱਚ। ਇਹ ਵੀ ਪਿਓਰ ਹੱਥ ਦੀ ਸਫਾਈ ਭਾਜੀ।
ਓਕੇ ਭਾਜੀ ਇੱਕ ਸਵਾਲ ਆ ਜੋ ਕਿ ਆਡੀਅੰਸ ਬਹੁਤ ਪੁੱਛਦੀ ਆ ਜਿਹੜਾ ਤਾਸ਼ ਨਾਲ ਸਾਰਾ ਕਰਦੇ ਹੋ ਇਹ ਸਾਰਾ ਹੱਥ ਦੀ ਸਫਾਈ ਆ ਤੇ ਕਿੰਨਾ ਸਾਲ ਹੋ ਗਏ ਤੁਹਾਨੂੰ
ਹੂੰ। ਮੈਨੂੰ 15 ਸਾਲ ਹੋ ਗਏ ਟੋਟਲ ਕਰਦੇ ਨੂੰ ਤੇ ਸਾਰੀ ਹੱਥ ਦੀ ਸਾਰੀ ਹੱਥ ਦੀ ਸਫਾਈ ਹੈ।
ਇਹ ਚੀਜ਼ ਕਰਦੇ ਨੂੰ?
ਕਿਉਂਕਿ ਗੱਲ ਇਦਾਂ ਵੀ ਅਹ, ਉਹ ਜਿਹੜੇ ਕਾਰਡ ਸੀਗੇ ਟੋਟਲੀ ਨਾਰਮਲ ਹੈ ਕਾਰਡ ਮੈਂ ਕਾਸਕੋ ਤੋਂ ਬਾਈ ਕੀਤੇ।
ਹਾਂਜੀ ਨਾਰਮਲ ਕਾਰਡ ਨੇ ਆਈ ਨੋ
ਕਾਰਡ ਦੇ ਵਿੱਚ ਕੁਝ ਹੋ ਹੀ ਨਹੀਂ ਸਕਦਾ। ਉਸ ਤੋਂ ਬਾਅਦ ਭਾਜੀ ਆਪਣੇ ਕੋਲ ਐਕਚੁਅਲੀ ਇਨਫਲੂਐਂਸਿੰਗ ਆ ਜਾਂਦੀ ਹੈ। ਇਨਫਲੂਐਂਸਿੰਗ ਚ ਆਪਾਂ ਟਰਾਈ ਕਰਦੇ ਹਾਂ ਵੀ ਆਪਾਂ ਐਗਜ਼ੈਕਟ ਉਹੀ ਚੀਜ਼ ਕਿਸੇ ਦੇ ਮੂੰਹ ਚੋਂ ਕਢਾ ਸਕੀਏ ਜਿਹੜੀ ਕਿ ਫੋਰ ਐਗਜ਼ਾਮਪਲ ਇੱਕ ਮਿੰਟ ਰੁਕੋ। ਮੇਰੇ ਕੋਲ ਹੈਗਾ ਇਧਰਲੇ ਪਾਸੇ ਮੇਰੀ ਘੜੀ, ਠੀਕ ਹੈ? ਮੈਂ ਕੀ ਕਰਦਾ, ਮੈਂ ਉਹਦੀ ਘੜੀ ਦੇ ਉੱਤੇ ਉਹਦੀ ਘੜੀ ਦੇ ਉੱਤੇ ਇੱਕ ਸਪੈਸੀਫਿਕ ਟਾਈਮ ਸੈੱਟ ਕਰਨ ਦੀ ਕੋਸ਼ਿਸ਼ ਕਰਦਾ।
ਸੀਤ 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 ਸੀਰ ਸੀਰ ਓਕੇ
ਤੇ ਆਪਾਂ ਇਹਨੂੰ ਰੱਖ ਦਿੰਦੇ ਹਾਂ, ਘੜੀ ਨੂੰ ਰੱਖ ਦਿੰਦੇ ਹਾਂ ਬੈਕ ਸਾਈਡ ਦੇ ਉੱਤੇ ਇੱਥੇ ਜਾਂ ਫਿਰ ਆਪਾਂ ਫਰੰਟ ਤੇ ਰੱਖ ਦਿੰਦੇ ਹਾਂ ਡਸਨਟ ਮੈਟਰ ਆ ਮੈਂ ਚਾਹੁੰਦਾ ਵੀ ਤੁਸੀਂ ਮੈਨੂੰ ਫੋਨ ਆ ਰਿਹਾ।
ਓਕੇ
ਅੱਖਾਂ ਬੰਦ ਕਰੋ ਇਮੇਜਿਨ ਕਰੋ ਤੁਸੀਂ ਰਾਈਟ ਨਾਓ ਆਪਦੇ ਇੰਡੀਆ ਵਾਲੇ ਘਰ ਚੋਂ।
ਹਾਂਜੀ।
ਇੰਡੀਆ ਵਾਲੇ ਘਰ ਦੇ ਵਿੱਚ ਤੁਸੀਂ ਜਦੋਂ ਘਰ ਦੇ ਵਿੱਚ ਐਂਟਰ ਕਰਦੇ ਹੋ, ਤੁਸੀਂ ਇੱਕ ਕੰਧ ਵੱਲ ਦੇਖਦੇ ਹੋ ਜਿਹਦੇ ਉੱਤੇ ਇੱਕ ਘੜੀ ਲੱਗੀ ਹੋਈ ਆ। ਉਹ ਜਿਹੜੀ ਘੜੀ ਹੈਗੀ ਆ, ਉਹਦੇ ਉੱਤੇ ਇੱਕ ਸਪੈਸੀਫਿਕ ਟਾਈਮ ਹੋਇਆ, ਜਿਵੇਂ 1 ਜਾਂ 2 ਜਾਂ 3 ਇਦਾਂ ਦਾ ਕੁਝ ਨਹੀਂ, ਸਪੈਸੀਫਿਕ ਜਿਵੇਂ 1:33 ਮਿੰਟ, 2:25 ਮਿੰਟ, 5:27 ਮਿੰਟ, ਕੁਛ ਇਦਾਂ ਦਾ ਕੁਛ।
ਠੀਕ ਹੈ ਜੀ। ਹਾਂਜੀ। ਓਕੇ
ਤੁਸੀਂ ਬੋਲ ਸਕਦੇ ਹੋ।
ਤਿੰਨ ਵੱਜ ਕੇ ਤੇਤੀ ਮਿੰਟ।
ਇਹ ਤਾਂ ਭਾਈ ਬੜੇ ਹੀ ਪਰ that's fine, that's fine. ਆਪਾਂ ਕਿਤੇ ਇਦਾਂ ਨਹੀਂ ਕੀਤਾ ਵੀ ਤੁਸੀਂ ਬ- ਆਪਣੀ ਇਸ ਬਾਰੇ ਪਹਿਲਾਂ ਕਿਤੇ ਨਹੀਂ ਨਹੀਂ ਡਸਨਟ ਮੈਟਰ, ਪਰ ਆਪਣੀ ਪਹਿਲਾਂ ਕਿਤੇ ਗੱਲ ਨਹੀਂ ਹੋਈ ਇਸ ਬਾਰੇ।
ਡਿਫਰੈਂਟ ਕਰ ਲਾਂ ਓਕੇ ਓਕੇ ਇਹੀ ਕਰ ਲਾਂ। ਨਹੀਂ ਕਦੇ ਵੀ ਨਹੀਂ ਹੋਈ ਭਾਜੀ।
ਜਦੋਂ ਆਪਾਂ ਈਵਨ ਕਿਉਂਕਿ ਬਹੁਤ ਸਾਰੇ ਲੋਕ ਕਈ ਵਾਰ ਇਦਾਂ ਕਹਿੰਦੇ ਮੇਬੀ ਕੋਈ ਬੰਦਾ, ਹਾਂ, ਕਈ ਵਾਰੀ ਲੋਕ ਕਿਸੇ ਨਾਲ ਆਪਾਂ ਸੈਟਲ ਵਗੈਰਾ ਸੈਟਅਪ ਵਗੈਰਾ ਕਰਕੇ ਰੱਖਦੇ।
ਨਹੀਂ ਭਾਜੀ, ਹੁਣ ਤਾਂ ਮਿਲੇ ਆਪਾਂ ਅਜੇ। ਨਹੀਂ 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 ਭਾਜੀ ਨਹੀਂ ਨਹੀਂ।
This is not a setup.
ਆਪਣੇ ਨੇ ਭਾਜੀ ਫੋਨ ਤੇ ਤਾਂ ਗੱਲ ਕਰ ਰਹੇ ਨੇ ਪਰ ਆਹ ਨਹੀਂ ਗੱਲ ਹੋਈ ਵੀ ਘੜਿਆ ਕਿ ਭਾਈ ਘੰਟਾ ਲੱਗਿਆ ਹੋਣਾ ਕੰਨ ਤੇ। ਇਸ ਰਿਗਾਰਡਿੰਗ ਕੋਈ ਗੱਲ ਨਹੀਂ ਹੋਈ ਆਪਣੀ।
ਉਹ ਵਾਚ ਦੇ ਵਿੱਚ ਬੈਟਰੀਜ਼ ਨਹੀਂ ਹੈਗੀ, that means ਉਹ ਚੱਲਦੀ ਨਹੀਂ ਹੈਗੀ ਵਾਚ, ਠੀਕ ਹੈ?
ਬੰਦ ਆ।
ਬਟ ਉਹ ਫਿਰ ਵੀ ਡਾਇਲ ਤੋਂ ਕਹਿੰਦੇ ਤੁਸੀਂ ਇੱਕ ਜਗ੍ਹਾ ਤੇ ਤਾਂ ਲੈ ਕੇ ਜਾ ਸਕਦੇ ਹੋ, ਰੋਕ ਸਕਦੇ ਹੋ।
ਹਾਂ ਲਿਜਾ ਸਕਦੇ ਆ।
ਇੱਕ ਵਾਰੀ ਤੁਸੀਂ ਦੇਖ ਸਕਦੇ ਹੋ ਉਹਦੇ ਉੱਤੇ ਟਾਈਮ ਕਿੰਨਾ ਹੋਇਆ ਭਾਜੀ। ਉਹਦੇ ਉੱਤੇ ਹੋਇਆ 3:33 ਮਿੰਟ ਭਾਜੀ ਸਪੈਸੀਫਿਕਲੀ।
ਭੈਣ ਦੀ। ਆਏ ਓਏ ਤੇਰੀ ਮੈਂ ਭੈਣ ਆਏ ਬਾਬਾ।
ਇਹ ਤਾਂ ਬਾਈ ਇਹ ਖਤਰਨਾਕ। ਓਕੇ ਭਾਜੀ, ਹੁਣ ਵਿਕਟਮ ਡੀਐਸਐਲਆਰ ਹੋਣਾ ਚਾਹੀਦਾ, ਬਹੁਤ ਹੋ ਗਿਆ ਦਾ।
ਓਕੇ ਡੀਸਰ ਭਾਜੀ ਤੁਸੀਂ ਹੱਥ ਸਿੱਧਾ ਕਰ ਸਕਦੇ ਹੋ।
ਹੂੰ
ਮੈਂ ਟਰਾਈ ਕਰੂੰਗਾ ਵੀ ਜਿਵੇਂ ਆਪਾਂ ਉਹਨਾਂ ਦੇ ਮੂੰਹ ਚੋਂ ਸਪੈਸੀਫਿਕ ਕੋਈ ਟਾਈਮ ਕਢਾਇਆ ਆਪਾਂ ਟਰਾਈ ਕਰਾਂਗੇ ਵੀ ਆਪਾਂ ਤੁਹਾਡੇ ਮੂੰਹ ਚੋਂ
ਹਾਂਜੀ।
ਇਹ ਭਾਈ ਇੱਕ ਭਾਜੀ ਸੌਰੀ ਦੱਸਾਂ, ਤੁਸੀਂ ਮਜਬੂਰ ਕਰਦੇ ਨੇ ਬੰਦੇ ਨੂੰ ਜਾਂ ਕੀ ਕਰਦੇ ਹੋ?
ਐਗਜ਼ੈਕਟ ਭਾਜੀ ਇਟਸ ਜਸਟ ਇਨਫਲੂਐਂਸਿੰਗ ਜਿਹਦੇ ਵਿੱਚ ਆਪਾਂ ਟਰਾਈ ਕਰਦੇ ਹਾਂ ਮੈਂ ਕਿਸੇ ਹਿਸਾਬ ਨਾਲ ਉਹਨੂੰ ਇਨਫਲੂਐਂਸ ਕਰ ਸਕਾਂ to select that exact number ਠੀਕ ਹੈ?
ਓਕੇ,
ਬਟ ਵੇਟ ਆਪਾਂ ਦੇਖਦੇ ਹਾਂ। ਸੋ ਭਾਜੀ ਇਹਦੇ ਵਿੱਚ 52 ਪੱਤੇ ਨੇ ਟੋਟਲ
ਪਰ ਗਲਤ ਨਹੀਂ ਹੁੰਦਾ ਸਾਲਾ।
ਹਾਂਜੀ ਭਾਜੀ।
ਦੋ ਜੋਕਰ ਨੇ।
ਭਾਜੀ ਇਹਦੇ ਇਹਦੇ- ਅੱਛਾ ਇਹਦਾ ਤੇ ਕੋਈ ਕੰਮ ਨਹੀਂ।
ਇਹ ਇਹਦਾ ਕੋਈ ਕੰਮ ਨਹੀਂ ਹੈਗਾ ਜੀ।
ਓਕੇ ਇਹਦੇ ਵਿੱਚ
ਇਹ
ਆ ਮੇਰੇ
52 ਪੱਤੇ ਆ ਹਾਂਜੀ।
52 ਪੱਤੇ ਤੇ ਦੋ
ਕੋਲ ਆ ਜਾ ਪੁੱਤ, ਆ ਜਾ ਮੇਰੇ ਕੋਲ ਆ ਜਾ,
ਹਾਂਜੀ ਭਾਜੀ।
ਜੋਕਰ ਨੇ ਕੋਈ ਇੱਕ ਪੱਤਾ ਪੁੱਠਾ ਰੱਖਿਆ ਹੋਇਆ।
ਆ ਜਾ।
ਓਕੇ।
ਠੀਕ ਹੈ? ਤੇ ਮੈਂ ਆਪਣੀ ਪਹਿਲਾਂ ਇਹਦੇ ਬਾਰੇ ਕੋਈ ਗੱਲ ਨਹੀਂ ਹੋਈ ਰਹੀ।
ਨਹੀਂ ਭਾਜੀ।
ਤੁਹਾਨੂੰ ਕੀ ਲੱਗਦਾ ਜਿਹੜਾ ਪੱਤਾ ਹੈਗਾ ਉਹ ਰੈੱਡ ਜਾਂ ਬਲੈਕ ਕਿਹੜਾ ਹੈ?
ਭਾਜੀ ਮੈਂ ਅਜ਼ਿਊਮ ਨਹੀਂ ਕਰ ਸਕਦਾ ਹਨਾ ਵੀ ਮਤਲਬ ਮਤਲਬ ਉੱਦਾਂ ਤੁੱਕਾ ਲਾ ਇੰਟਿਊਸ਼ਨ ਭਾਜੀ ਮੈਨੂੰ ਜੋ ਮਤਲਬ ਸਾਹਮਣੇ ਆ ਰਿਹਾ ਇਸ ਵੇਲੇ ਉਹ ਭਾਈ ਦੀ ਪੱਗ ਦਾ ਰੰਗ ਆ ਰਿਹਾ ਤੇ ਰੈੱਡ ਕਹਿ ਸਕਦੇ ਭਾਜੀ ਆਪਾਂ।
ਹਾਂ ਅਜ਼ਿਊਮ ਨਹੀਂ ਬਟ ਵਟ ਇੰਟਿਊਸ਼ਨ ਭਾਜੀ ਜੋ ਵੀ ਬਿਊਟੀਫੁਲ ਭਾਜੀ।
ਹਾਂਜੀ।
ਤਾਂ ਰੈੱਡ ਦੇ ਵਿੱਚ ਆਪਣੇ ਕੋਲ ਆਉਂਦਾ ਪਾਨ ਤੇ ਇੱਟ। ਪਾਨ ਜਾਂ ਇੱਟ ਤੁਹਾਨੂੰ ਕੀ ਲੱਗਦਾ ਕਿਹੜਾ ਹੋਣਾ ਚਾਹੀਦਾ ਭਾਈ?
ਭਾਜੀ ਮਿੱਠਾ ਪਾਨ ਕਈ ਵਾਰੀ ਬੰਦੇ ਨੂੰ ਸਵਾਦ ਲੱਗਦਾ ਹੁੰਦਾ ਤੇ ਆਪਾਂ ਪਾਨ ਕਹਿ ਸਕਦੇ।
ਡਨ ਸੋ ਪਾਨ ਵਿੱਚ ਆਪਣੇ ਕੋਲ ਆ ਜਾਂਦੇ ਭਾਜੀ ਪਿਕਚਰ ਕਾਰਡਸ ਆਉਂਦੇ ਆ ਤੇ ਨੰਬਰ ਕਾਰਡਸ ਆਉਂਦੇ ਆ। ਪਿਕਚਰ ਕਾਰਡ ਜਾਂ ਨੰਬਰ ਕਾਰਡ ਨਹੀਂ
ਭਾਜੀ ਸਵਾਲ ਕਿੰਨੇ ਨੇ?
ਸਵਾਲ ਬਹੁਤ ਜ਼ਿਆਦਾ ਨੇ ਭਾਜੀ।
ਇਸ ਤੋਂ ਬਾਅਦ ਇੱਕ ਹੋਰ ਹੈ ਭਾਜੀ।
Okay
ਸੋ ਪਿਕਚਰ ਕਾਰਡ ਜਾਂ ਨੰਬਰ ਕਾਰਡ
ਨੰਬਰ ਕਾਰਡ ਭਾਜੀ।
ਨੰਬਰ ਕਾਰਡ ਦੇ ਵਿੱਚ 1 ਤੋਂ ਲੈ ਕੇ 10 ਤੱਕ ਇੱਕ ਨੰਬਰ ਦੈਟਸ ਇਟ
ਹਾਂਜੀ। ਭਾਜੀ ਅ, ਜਿਹੜੀ ਹੁਣੇ ਮੈਨੂੰ ਹੋਈ ਆ ਰੱਬ ਵੱਲੋਂ ਆਮਦ ਹੋਈ ਆ ਨੰਬਰ ਦੀ ਵੀ ਆਮਦ ਹੋ ਚੁੱਕੀ ਹੈ ਭਾਜੀ।
ਆਮਦ ਹੂੰ
ਦੱਸ ਦਾਂਗੇ ਨੰਬਰ ਆ ਭਾਜੀ?
ਠੀਕ ਹਾਂਜੀ ਹਾਂਜੀ।
ਹੂੰ। ਦੱਸੋ ਦੱਸੋ,
ਦੋ ਨੰਬਰ ਭਾਜੀ।
ਮਤਲਬ ਦੁੱਕੀ ਪਾਨ ਦੀ ਤੁਸੀਂ ਫਾਈਨਲੀ ਚੂਜ਼ ਕੀਤਾ ਦੋ ਤੇ ਪਾਨ ਵਿਚ ਵਾਸ ਵੈਰੀ ਰੈਂਡਮ ਭਾਜੀ।
ਹਾਂਜੀ ਭਾਜੀ ਦੋ ਪੰਜ ਹਾਂਜੀ।
ਐਂਡ this
ਕਿਉਂਕਿ ਭਾਜੀ ਦਾ ਮਾਈਂਡ ਜਿੰਨਾ ਕੁ ਮੈਂ ਜਾਣਦਾ, ਭਾਜੀ ਨੂੰ ਸਾਲਾ ਜੱਜ ਕਰਨਾ ਬਹੁਤ ਔਖਾ।
ਭਾਈ ਨੂੰ ਜੱਜ ਕਰਨਾ ਬਹੁਤ ਔਖਾ ਹੈ there is ਨੋ ਵੇ ਵੀ ਕਿਸ there is ਨੋ ਵੇ ਵੀ ਕਿਸੇ ਹਿਸਾਬ ਨਾਲ ਐਕਚੁਅਲੀ ਮੈਨੂੰ ਕਿਸ ਹਿਸਾਬ ਨਾਲ ਪਤਾ ਮੈਂ ਕੀ ਕਰਦਾ ਭਾਜੀ ਆਪਾਂ ਇਹਨੂੰ ਫੜਦੇ ਹਾਂ ਤੇ ਕੱਢਣ ਤੋਂ ਬਾਅਦ ਅ ਇੱਕ ਪੱਤਾ ਜਿਹੜਾ ਤੁਸੀਂ ਬੋਲਿਆ ਸੀਗਾ ਤੇ ਦੁੱਕੀ ਪਾਨ ਦੀ ਤੁਸੀਂ ਅੱਜ ਵੀ ਚੇਂਜ ਨਹੀਂ ਕਰਨਾ ਚਾਹੁੰਦੇ ਨਥਿੰਗ ਲਾਈਕ that ਭਾਜੀ।
ਹਾਂ, ਕਿਉਂਕਿ ਭਾਜੀ ਦਾ ਐਕਸਪ੍ਰੈਸ਼ਨ ਹੀ ਹੈ ਨਹੀਂ, ਮਤਲਬ ਹੀ ਨਹੀਂ।
ਨਹੀਂ ਨਹੀਂ ਭਾਜੀ ਨਹੀਂ ਹੁਣ ਨਹੀਂ ਚੇਂਜ ਕਰ
ਠੀਕ ਹੈ? ਬਾਟਮ ਦੇ ਉੱਤੇ ਆਪਾਂ ਜੋਕਰ ਵਗੈਰਾ ਰੱਖੇ ਹੋਏ ਸੀ ਜੋਕਰ ਵਗੈਰਾ ਦੀ ਆਪਾਂ ਨੂੰ ਕਿਸੇ ਵੀ ਇੱਧਰ ਲੋੜ ਨਹੀਂ ਹੈਗੀ ਆਪਾਂ ਇੱਧਰਲੇ ਪਾਸੇ ਨੂੰ ਜਾਂਦੇ ਹਾਂ। ਇੱਕ ਪੱਤਾ ਸਮਹਾਉ ਪੂਰੀ ਤਾਸ਼ ਦੇ ਵਿੱਚ ਪੁੱਠਾ ਪਿਆ ਫਰੋਮ ਦਾ ਬਿਗਨਿੰਗ
ਯਾਰ ਇਹ ਜੇ ਭਾਜੀ ਹੋਇਆ ਭਾਜੀ ਮੈਨੂੰ ਪੱਖਾ ਲਿਆ ਦਿਓ।
ਆ ਪਿਆ ਭਾਜੀ, ਪੱਖਾ ਛੱਡੋ, ਤੁਹਾਡੀ ਗਰਮੀ ਕੱਢ ਦੇਣੀ ਹੈ ਸਾਰੀ ਬੱਚਾ।
ਓ ਯਾਰ।
ਉਹ ਤੇਰੀ ਓ ਬਾਬਾ, ਵਾਏ ਬੱਲੇ ਬੱਲੇ।
ਆ ਦਿਖਾ ਦਿਖਾ ਦਿਖਾ। ਓ ਯਾਰ।
ਕੋਈ ਹੋਰ ਕਰ ਲੈਂਦਾ, ਹੋਰ ਕਰ ਲੈਂਦਾ ਕੋਈ।
ਬਹੁਤ ਵਧੀਆ ਭਾਜੀ ਬਹੁਤ ਵਧੀਆ। ਹਾਂਜੀ ਭਾਜੀ ਵਸ਼ੀਕਰਨ ਕਰਾਉਣਾ ਹੋਵੇ। ਕੋਈ ਵੀ ਗੁੱਡੀ ਲੈ ਕੇ ਮਤਲਬ ਭਾਜੀ।
ਭਾਜੀ ਵਸ਼ੀਕਰਨ ਕਰ ਦਿੰਦੇ ਹੋ?
ਨਹੀਂ ਭਾਜੀ ਹਾਲਾਂਕਿ ਅਸੀਂ ਇੱਧਰ ਤੁਹਾਡੇ ਨੋ ਨਾ ਭਾਜੀ ਨਹੀਂ ਨਹੀਂ ਕੋਈ ਚਾਂਸ ਹੀ ਨਹੀਂ ਭਾਜੀ।
ਵੈਸੀ ਗੱਲ ਹੈ, ਜੇ ਕਰਨਾ ਚਾਹੋ ਤਾਂ ਕਰ ਸਕਦੇ ਹੋ, ਮਤਲਬ ਹੀ ਨਹੀਂ। ਓਕੇ, ਸਿਆਣੇ ਨੇ ਭਾਜੀ।
ਪਰ ਇੱਕ ਚੀਜ਼ ਪਰ ਇੱਕ ਚੀਜ਼ ਆ ਵੀ ਅਹ, ਨਹੀਂ ਉਹ ਮੈਂ ਬਾਬਾ ਨਹੀਂ ਹੈਗਾ ਭਾਜੀ ਆਪਾਂ ਮੈਂ- ਮੈਂ ਹੱਥ ਦੀ ਸਫਾਈ ਜਾਂ ਸਾਇੰਸ ਇੱਦਾਂ ਦੇ ਕੁਝ ਕਰਦਾ।
ਨਹੀਂ ਨੋ ਭਾਜੀ, ਆਈ ਨੋ। ਹਾਂਜੀ,
ਪਰ ਜਦੋਂ ਆਪਾਂ ਤੁਹਾਡੇ ਇੱਧਰਲੇ ਪਾਸੇ ਆਏ ਸੀਗੇ ਨਾ ਸਾਡੀ ਗੱਡੀ ਦੇ ਉੱਤੇ ਇੱਕ ਬੰਦਾ ਉਹ ਉਹਦਾ ਕਾਰਡ ਰੱਖ ਕੇ ਗਿਆ ਤੇ ਦੇ- ਦੇਖਿਆ?
ਵਸ਼ੀਕਰਨ ਰੱਖ ਕੇ ਗਿਆ ਇੱਥੇ ਬਹੁਤ ਨੇ, ਬਹੁਤ ਨੇ ਭਾਜੀ।
ਹਾਂਜੀ।
ਓਕੇ, ਭਾਜੀ ਨਾਲ ਹੋ ਗਿਆ ਨਾ, ਇੱਕ ਬੰਦਾ ਪਿੱਛੇ ਹੋਰ ਆ, ਇਹ ਛੱਡਣਾ ਹੀ ਨਹੀਂ, ਮਤਲਬ ਹੀ ਨਹੀਂ।
ਹਾਂਜੀ।
ਆ ਜਾ ਬਾਈ, ਲੈ ਬਾਈ ਆ ਜਾ।
ਡਨ ਹੋ ਗਿਆ ਬਾਈ।
ਚਲੋ ਜੀ, ਤੇਰਾ ਬਣਾਵਾਂ ਕਾਮਿਕ ਅੱਜ।
ਓਹ ਯਾਰ।
ਭਾਜੀ ਨੇ ਬਹੁਤ ਕਾਮਿਕ ਪੜ੍ਹੀਆਂ ਨੇ, ਅੱਜ ਪਤਾ ਨਹੀਂ ਕਿਹੜੇ ਸਪਾਈਡਰਮੈਨ ਨੂੰ ਮਿਲਣਾ। ਸੋ ਹੈਗੇ ਨੇ ਸਾਡੇ ਜੀ ਮਨਪ੍ਰੀਤ ਸਿੰਘ ਭਾਜੀ, ਤੇ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਇਹ ਬਈ
ਭਾਜੀ ਨੂੰ ਤੁਸੀਂ ਦੇਖਿਆ ਹੋਣਾ ਲੋਕਾਂ ਨੂੰ ਹਸਾਉਂਦੇ, ਅੱਜ ਭਾਜੀ ਨੂੰ ਰਵਾਈਏ।
ਓਕੇ
ਦਿਲ ਧੜਕ ਰਹਾ ਹੈ ਨਾ? ਉਹ ਕੁਛ ਵੀ ਕਰ ਲੈਣੇ ਫੜ ਹੀ ਲੈਣਾ। ਮੈਂ ਤਾਂ ਹੈਰਾਨ ਆ ਯਾਰ।
ਓਕੇ ਭਾਜੀ ਲੈਟਸ ਟਰਾਈ
ਲਓ ਜੀ ਅਨਮੋਲ ਭਾਜੀ ਫੇਰ ਆਪਦਾ ਮਿਆਨ ਲੈ ਅੱਜ ਕੁਛ ਸੱਪ ਵੱਡਾ ਹੀ ਕੱਢਣਗੇ ਜਿਹੜੇ ਸਾਡਾ ਪਰਸ ਜਿਹਾ ਚੱਕ ਲਿਆ।
ਨਹੀਂ ਨਹੀਂ ਨਹੀਂ। ਓਕੇ ਦੇਖੋ ਸਾਰੇ ਦੇ ਸਾਰੇ ਕਾਰਡ ਭਾਜੀ ਟੋਟਲੀ ਡਿਫਰੈਂਟ ਹੈ ਰਾਈਟ ਆਪਾਂ ਤੁਹਾਡੇ ਲਈ ਕਾਫੀ ਵਾਰੀ ਪਰਫਾਰਮ ਕੀਤਾ ਹੱਥ ਦੀ ਸਫਾਈ ਘੱਟ ਕੀਤੀ ਹੈ, ਮੈਨੂੰ ਲੱਗਦਾ ਆਪਾਂ ਤੁਹਾਡੇ ਲਈ ਟ੍ਰਿਕਸ ਉਦਾਂ ਦਾ ਕੁਝ ਜ਼ਿਆਦਾ ਕੀਤਾ।
ਹਾਂਜੀ।
ਜੋ ਵੀ ਤੁਹਾਡਾ ਦਿਲ ਕਰੇ ਕਾਰਡ ਨੂੰ ਕੋਈ ਵੀ ਟੱਚ ਕਰ ਸਕਦੇ ਹੋ ਤੁਸੀਂ। ਵੈਰੀ ਗੁੱਡ ਭਾਜੀ ਨੇ ਇੱਕਦਮ।
ਦੇਖ ਲੈ।
ਹਾਂਜੀ ਜੀ ਦੇਖ ਲਓ ਦੇਖ ਲਓ ਪਲੀਜ਼ ਦੇਖ ਲਓ। ਮੇਕ ਸ਼ੋਰ ਐਂਡ ਐਂਡ ਭਾਜੀ if you if you don't mind ਤੁਸੀਂ ਪਲੀਜ਼ ਕਾਰਡ ਦੇ ਉੱਤੇ ਇੱਕ ਵਾਰੀ ਸਾਈਨ ਕਰ ਸਕਦੇ ਹੋ।
ਦੇਖੋ ਭਾਈ ਮੈਨੂੰ ਦਿਖਾ ਦਿਓ। ਹਾਏ। ਹਾਏ ਓਏ।
ਇਹ ਤੇ ਬਹੁਤ ਵੱਡਾ
ਹਾਏ ਓਏ।
ਹਿਊਜ ਫੈਨ ਭਾਜੀ।
ਹਾਂਜੀ ਭਾਜੀ।
ਬਾਗਾ ਬਾਡਾ ਬਾਡਾ।
ਉਹ ਮੇਰੇ ਇੱਕ ਫੈਨ ਦੇ ਆਲਰੇਡੀ ਸਾਈਨ ਹੈਗੇ ਉੱਤੇ।
ਐਂਡ ਤੁਸੀਂ ਕਿਤੇ ਮਰਜ਼ੀ ਕਾਰਡ ਨੂੰ ਵਿੱਚ ਰੱਖ ਸਕਦੇ ਹੋ ਡਸਨਟ ਮੈਟਰ ਜਿੱਥੇ ਵੀ ਤੁਸੀਂ ਰੱਖਦੇ ਹੋ right? ਹੁਣ ਆਪਾਂ ਕੀ ਕਰਾਂਗੇ, ਆਪਾਂ ਤੁਹਾਡੇ ਕਾਰਡ ਨੂੰ ਜਦੋਂ ਹੀ ਮੈਂ ਚੁਟਕੀ ਮਾਰਦਾ, ਤੁਹਾਡਾ ਕਾਰਡ ਤਾਸ਼ ਦੇ ਵਿੱਚ ਨਹੀਂ ਹੈਗਾ ਭਾਜੀ।
ਮੈਂ ਵੀ ਨਹੀਂ ਗਿਆ ਤੇ ਵਿੱਚ ਹੀ ਹੁਣੇ ਤੇ ਰੱਖਿਆ ਆਪਾਂ।
ਨਹੀਂ, ਇਹਦੇ ਵਿੱਚ ਤੁਹਾਡਾ ਕਾਰਡ ਨਹੀਂ ਹੈਗਾ। ਮੇਰੀ ਪੈਂਟ ਦੀ ਪਿਛਲੀ ਜੇਬ 'ਚ ਕੁਝ ਹੋਰ ਆ ਭਾਜੀ। ਮੇਰੀ ਪੈਂਟ ਦੀ ਪਿਛਲੀ ਜੇਬ 'ਚ ਜਸਟ ਰਾਈਟ ਦੇਅਰ
ਸਾਇਆ ਤੇਰੀ ਬੈਂਕ ਕਦੋਂ ਪਾ ਲਿਆ ਓਏ?
ਪਰਸ ਆ ਹਾਂ ਤੁਹਾਡਾ।
ਨਹੀਂ, ਪਰਸ ਨਹੀਂ ਪਰਸ ਨਹੀਂ, ਪਰਸ ਦੇ ਨਾਲ ਹੀ ਇੱਕ ਹੋਰ ਆ,
ਪਰਸ ਪਾਇਆ ਸੀ ਭਾਈ ਮੇਰੇ ਸਾਹਮਣੇ।
ਉਹ ਤੁਹਾਡਾ
ਜਿਹੜਾ ਕਿ ਤੁਹਾਡਾ ਪਤਾ ਬਸ।
ਓਏ ਬਲਾ ਬਲ ਇਹ ਕਿੱਥੇ ਆ ਗਿਆ? ਇਹ ਕਿਵੇਂ ਆ ਗਿਆ?
ਫਿਰ ਦੇਖੋ ਫਿਰ ਦੇਖੋ, ਆਪਾਂ ਨੂੰ ਫਿਰ ਤੋਂ ਫੜਦੇ ਹਾਂ ਭਾਜੀ। ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ ਜਸਟ ਲਾਈਕ ਦਿਸ ਤੇ ਆਪਾਂ ਚੁਟਕੀ ਮਾਰਦੇ ਹਾਂ, ਪੱਤਾ ਫਿਰ ਤੋਂ ਤਾਸ਼ ਦੇ ਵਿੱਚ ਨਹੀਂ ਹੈਗਾ ਭਾਜੀ।
ਨਹੀਂ
ਨਹੀਂ ਭਾਈ ਹੁਣੇ ਤੇ
ਪਰ
ਹੁਣ ਭਾਈ ਧੱਕਾ।
ਰੱਖਿਆ।
ਮੈਂ ਸੇਮ ਟ੍ਰਿਕ ਰਿਪੀਟ ਨਹੀਂ ਕਰਦਾ, ਸੋ ਪੈਂਟ ਦੀ ਪਿਛਲੀ ਜੇਬ 'ਚ ਪੱਤਾ ਨਹੀਂ ਹੋਣਾ ਚਾਹੀਦਾ ਰਾਈਟ ਐਤਕੀਂ ਤੁਹਾਨੂੰ
ਹਾਂ। ਜਾਏ ਓਏ ਘੜੀ ਕੁੜੀ ਫੜ ਓਏ।
ਨਹੀਂ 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 ਨਹੀਂ, ਪੈਂਟ ਦੀ ਪਿਛਲੀ ਜੇਬ 'ਚ ਕੁਝ ਹੋਰ ਆ ਭਾਜੀ। ਜੇ ਤੁਸੀਂ ਜਾਣਦੇ ਹੋ ਐਤਕੀਂ ਸਾਰੀ ਦੀ ਸਾਰੀ ਤਾਸ਼ ਪੱਤੇ ਇੱਧਰ ਦਾ ਮੀਨਸ ਮੇਰੇ ਹੱਥ 'ਚ ਕੋਈ ਪੱਤਾ
ਪਰਸ।
ਓ ਤੇਰੀ।
ਭਾਜੀ।
ਤੇਰੀ ਨੂੰ ਓਏ ਹੋਏ ਹੋਏ ਹੋਏ।
ਉਹ ਪੈ ਗਈ ਗੇਮ।
ਜੇ ਭਾਜੀ ਅਸੀਂ ਵੀਡੀਓ ਸਲੋ ਦੇਖੀ ਸਾਨੂੰ ਪਤਾ ਲੱਗ ਜੂਗਾ।
ਹਾਂਜੀ, ਇਹ ਇਹ ਟ੍ਰਿਕ ਤੁਹਾਨੂੰ ਪਤਾ ਲੱਗ ਸਕਦੀ ਹੈ ਬਟ ਤੁਹਾਨੂੰ ਇਹ ਜਦ ਟ੍ਰਿਕ ਪਤਾ ਲੱਗ ਗਈ ਨਾ, ਇਹ ਤੁਹਾਨੂੰ ਹੋਰ ਵਧੀਆ ਲੱਗਣੀ ਹੈ।
ਓਏ ਤੇਰੀ ਨੂੰ ਓਏ।
ਪਰ ਐਂਡ ਆਫ ਦਾ ਡੇ ਆਹ ਤੁਹਾਡਾ ਪੱਤਾ ਰਾਈਟ ਆਪਾਂ ਇਹਨੂੰ ਫਿਰ ਤੋਂ ਮਿਕਸ ਆਪਾਂ ਇਹਨੂੰ ਫਿਰ ਤੋਂ
ਪਤਾ ਲੱਗਿਆ? ਗੱਲਾਂ ਮਾਰੀ ਪਤਾ ਹੀ ਲੱਗਿਆ।
ਆਪਾਂ ਇਹਨੂੰ ਭਾਜੀ ਫਿਰ ਤੋਂ ਮਿਕਸ ਕਰ ਦਿੰਦੇ ਹਾਂ ਜਸਟ ਲਾਈਕ ਦਿਸ ਤੇ ਮੈਂ ਚੁਟਕੀ ਮਾਰਦਾ, ਪੱਤਾ ਤੁਹਾਡਾ ਫਿਰ ਤੋਂ ਤਾਸ਼ 'ਚ ਨਹੀਂ ਹੈਗਾ ਭਾਜੀ। ਐਤਕੀਂ ਡੋਂਟ ਵਰੀ
ਹੁਣ ਕਿੱਧਰ ਗਿਆ? ਹੁਣ ਤਾਂ ਘੜੀ ਕੁੜੀ ਦੇਖ ਲਾ।
ਨਹੀਂ ਨਹੀਂ ਭਾਜੀ, ਨਹੀਂ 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 ਨਹੀਂ, ਮੇਰੇ ਕੋ ਐਟ ਐਟ ਦਾ ਪੁਆਇੰਟ ਇੱਕ ਹੋਰ ਚੀਜ਼ ਹੋਈ ਪੈਂਟ ਦੀ ਪਿਛਲੀ ਜੇਬ 'ਚ।
ਨਹੀਂ ਕਿਹੜੇ ਪਰਸ। ਉਹ ਭਾਈ ਐ ਨਾ ਕਿ ਹੁਣ ਪਰਸ ਦੇ ਵਿੱਚ ਆ।
ਪਰਸ।
ਆਪਾਂ ਪਰਸ ਨੂੰ ਇੱਧਰ ਖੋਲਦੇ ਹਾਂ ਭਾਜੀ, ਤੇ ਪਰਸ ਦੇ ਵਿੱਚ ਇੱਥੇ ਹੈਗਾ ਪਹਿਲੀ ਗੱਲ ਤਾਂ ਕੈਸ਼ ਆਪਾਂ ਕੈਸ਼ ਨੂੰ ਕਰ ਦਿੰਦੇ ਹਾਂ ਸਾਈਡ ਤੇ, ਇੱਥੇ ਇੱਕ ਜ਼ਿਪ ਆ ਭਾਜੀ।
ਪਰਸ ਤਾਂ ਬੰਦ ਆ। ਪੈਸੇ।
ਆਪਾਂ ਜ਼ਿਪ ਨੂੰ ਖੋਲਦੇ ਹਾਂ ਤੇ ਜ਼ਿਪ ਦੇ ਵਿੱਚ ਜਦੋਂ ਆਪਾਂ ਇੱਥੇ ਜਾਂਦੇ ਹਾਂ।
ਨਹੀਂ ਭਾਈ ਪਰਸ ਜ਼ਿਪ ਦੇ ਵਿੱਚ ਕਿਵੇਂ ਚਲਾ ਗਿਆ ਬਾਬਾ? ਉਹ ਤੇਰੀ।
ਓ ਯਾਰ।
ਟਾਈਮ ਬਾਬਾ।
ਕਿਸੇ ਨੇ ਵਸ਼ੀਕਰਨ ਕਰਾਉਣਾ ਹੋਵੇ ਜਨਾਨੀ ਆਪਣੀ ਵੱਸ ਚ ਕਰਾਉਣੀ ਹੋਵੇ ਤੁਸੀਂ
ਅੱਜ ਹੀ ਮਿਲ ਸਕਦੇ ਹੋ।
ਲਓ ਭਾਈ ਗ੍ਰੇਟ ਭਾਈ।
420 ਨੰਬਰ ਗਲੀ ਦੇ ਵਿੱਚ।
ਥੈਂਕ ਯੂ ਭਾਜੀ ਥੈਂਕ ਯੂ ਲਵ ਯੂ
ਬਹੁਤ ਵਧੀਆ
ਓਕੇ
ਭਾਜੀ ਲਵ ਯੂ ਭਾਜੀ।
ਭਾਈ।
ਭਾਜੀ ਲਾ ਲੋਕ 80% ਅਨਮੋਲ ਭਾਜੀ ਤੇ ਟਰਸਟ ਕਰ ਰਹੇ ਸੀਗੇ।
ਹਾਂਜੀ, ਜਿਹੜੇ ਬਾਕੀ ਦੇ 20 ਹੈਗੇ ਆ, ਤੁਸੀਂ ਪਲੀਜ਼ ਆਪਣੇ ਲਾਈਵ ਸ਼ੋਅ ਤੇ ਆਓ ਤੇ ਬਾਕੀ ਆਪਾਂ ਤੁਹਾਨੂੰ ਟਰਸਟ ਆਪਣੇ ਮਈ 2026 ਚ ਭਾਜੀ।
ਲਾਈਵ ਸ਼ੋ ਕਦੋਂ ਬਾਈ?
ਪਰ ਇਹਦਾ ਕੈਨੇਡਾ ਦੇ ਵਿੱਚ, ਪਰ ਇੰਡੀਆ ਦੇ ਵਿੱਚ ਤਾਂ ਹੁਣ ਮੈਂ ਜੇ ਪੋਸਟਰ ਪਾਉਣ ਹੀ ਲੱਗਾ ਅਜੇ ਮੈਂ ਆਪਾਂ ਇੱਥੇ।
ਓਕੇ ਓਕੇ ਭਾਜੀ ਤੋਂ ਮੈਂ ਡੇਟਸ ਲੈ ਕੇ ਇਸ ਸਕਰੀਨ ਤੇ ਪਾ ਦੂੰਗਾ ਤੇ ਜਰੂਰ ਪਹੁੰਚਿਓ ਤੇ ਭਾਜੀ ਨੂੰ ਬਹੁਤ ਸਾਰਾ ਪਿਆਰ।
ਹਾਂਜੀ। ਐਡੀਟਰ
ਇੰਡੀਆ ਤੋਂ ਜਾਣ ਲੱਗੇ ਹੋ ਇੰਡੀਆ ਸ਼ੋਅ ਕਦੋਂ ਨੇ ਆਪਣੇ ਸਤੰਬਰ ਚ?
ਨਵੰਬਰ 1 ਤੋਂ ਨਵੰਬਰ 16 ਨਵੰਬਰ 16 ਤੱਕ।
ਚਲੋ ਜੀ ਭਾਜੀ ਦਾ- ਇੱਕ ਤੋਂ? ਇੱਕ ਨੂੰ ਹੈ ਕੋਈ?
ਇੱਕ ਨੂੰ ਤਾਂ ਬੈਂਗਲੌਰ ਤੋਂ ਸਟਾਰਟ ਆ, ਪਰ ਜੇ ਆਪਣੇ ਪੰਜਾਬ ਵਾਲੇ ਤੇ ਸ਼ੋਅ ਦੇਖਣੇ ਆ, ਨਵੰਬਰ 8 ਤੋਂ ਲੈ ਕੇ 16 ਤੱਕ ਆਪਾਂ ਪੂਰੇ ਪੰਜਾਬ ਦੇ ਵਿੱਚ ਸ਼ੋਅ ਕਰ ਰਹੇ ਹਾਂ।
ਓਕੇ ਚਲੋ ਆਪਾਂ 5 ਨਵੰਬਰ ਨੂੰ ਵਾਪਸ ਆ ਜਾਣਾ ਫਿਰ ਵੀ ਤੁਸੀਂ ਜਰੂਰ ਪਹੁੰਚੋ। ਬਾਕੀ ਮੈਂ ਪੋਸਟ ਵਗੈਰਾ ਪਾ ਦੂੰਗਾ ਬਾਕੀ ਦਾ ਭਾਜੀ ਦਾ ਇੰਸਟਾਗ੍ਰਾਮ ਹਾਂ ਇੰਸਟਾਗ੍ਰਾਮ ਵਗੈਰਾ ਬਾਕੀ ਦਾ ਭਾਜੀ ਦਾ ਹੈਗਾ ਤੁਸੀਂ ਜਾ ਕੇ ਉੱਥੇ ਭਾਜੀ ਦਾ ਵੀਡੀਓ ਦੇਖ ਸਕਦੇ ਹੋ ਬਹੁਤ ਸੋਹਣਾ ਕੰਟੈਂਟ ਆ ਭਾਜੀ ਦਾ।
ਤੁਸੀਂ ਬੈਂਗਲੌਰ ਵਾਲੇ ਸ਼ੋਅ ਤੇ ਆ ਜਾਓ। 100% ਧੰਨਵਾਦ ਭਾਜੀ।
ਬਹੁਤ ਬਹੁਤ ਸ਼ੁਕਰੀਆ ਭਾਜੀ thank you so much love you too.
Thank you ਭਾਜੀ। Love you ਭਾਜੀ, ਧਿਆਨ ਰੱਖਿਓ ਜੀ।